ਅੰਮ੍ਰਿਤਸਰ ਵਿਖੇ ਵੈਟਰਨ ਵੈੱਲਫੇਅਰ ਆਰਗਨਾਈਜੇਸ਼ਨ ਵੱਲੋਂ ECHS ਹਸਪਤਾਲ ਕੈਂਟ ਅੰਦਰ ਬੇਸਹਾਰਾ ਬਜ਼ੁਰਗਾਂ ਲਈ 8 ਵ੍ਹੀਲ ਚੇਅਰ ਦਿੱਤੀਆਂ ਗਈਆਂ। ਉਧਰ ਹਸਪਤਾਲ ਦੇ ਡਾਕਟਰਾਂ ਨੇ ਵੈਟਰਨ ਵੈੱਲਫੇਅਰ ਆਰਗਨਾਈਜੇਸ਼ਨ ਦਾ ਧੰਨਵਾਦ ਕੀਤਾ। ਇਸ ਮੌਕੇ ਮੀਤ ਪ੍ਰਧਾਨ ਪੰਜਾਬ ਦਿਲਬਾਗ ਸਿੰਘ, ਵਾਈਸ ਪ੍ਰਧਾਨ ਐਚ.ਐਸ. ਵਿਰਕ, ਮੰਗਲ ਸਿੰਘ, ਖੇਡਾ ਸਿੰਘ, ਪ੍ਰੇਮ ਸਿੰਘ, ਤਰਸੇਮ ਸਿੰਘ, ਅਵਤਾਰ ਸਿੰਘ, ਮਲੂਕ ਸਿੰਘ, ਗੁਰਮੀਤ ਸਿੰਘ, ਹਰਭਗਵੰਤ ਸਿੰਘ, ਮੰਗਲ ਸਿੰਘ ਪੰਡੋਰੀ, ਸਰਪੰਚ ਹਰਜੀਤ ਸਿੰਘ ਪੰਡੋਰੀ, ਗੋਪਾਲ ਸਿੰਘ, ਨਾਨਕ ਸਿੰਘ, ਵੀਰੂ ਸਿੰਘ ਸਮੇਤ ਮੈਂਬਰ ਹਾਜ਼ਰ ਸਨ।
ਅੱਜ ਮੇਰੇ ਨਾਲ ਮੇਰੀ ਟੀਮ, ਜਿਹਦੇ ਵਿੱਚ ਸਾਰੇ ਸਹਿਯੋਗੀ ਨੇ ਪਹੁੰਚੇ, ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਦੀ ਅੰਮ੍ਰਿਤਸਰ ਟੀਮ ਨਾਲ ਆਈ। ਇਹ ਅਸੀਂ ECH ਨੂੰ ਆਪਣੀ ਆਰਗੇਨਾਈਜੇਸ਼ਨ ਵੱਲੋਂ 8 ਵੀਲਚੇਅਰਾਂ ਡੋਨੇਟ ਕੀਤੀਆਂ, ਕਿਉਂਕਿ ਜਿਹੜੀ ਉੱਥੇ ਲੋੜ ਪੈਂਦੀ ਹੈ ਬਜ਼ੁਰਗਾਂ ਨੂੰ, ਉਹਨਾਂ ਨੂੰ ਵਧੀਆ ਸੇਵਾਵਾਂ ਪ੍ਰਦਾਨ ਕਰਨ ਵਾਸਤੇ। ਇਸ ਕਰਕੇ ਅੱਜ 31/1/2025 ਨੂੰ ECH ਦੇ ਸਤਿਕਾਰਯੋਗ OC Sandhu ਸਾਹਿਬ ਦੇ ਸਹਿਯੋਗ ਨਾਲ ਉੱਥੇ ਇਹ ਦਿੱਤੀਆਂ ਵੀ ਜੋ ਵਰਤੋਂ ਚ ਲਿਆ ਕੇ ਤੇ ਹੋਰ ਸਾਡੇ ਐਕਸਮੈਨ ਜਿਹੜੇ ਬਜ਼ੁਰਗ ਨੇ, ਉਹਨਾਂ ਨੂੰ ਵਧੀਆ ਮਤਲਬ ਹਸਪੀਟਲ ਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ ਚੱਲਣ ਫਿਰਨ ਦੀ, ਤਾਂ ਜੋ ਜੋ ਚੱਲ ਨਹੀਂ ਸਕਦੇ ਤਾਂ ਵੀਲ ਚੇਅਰ ਤੇ ਆਪਣਾ ਦਵਾਈ ਦਾਰੂ ਲੈ ਸਕਣ। ਸਾਡੇ ਵੱਲੋਂ ECH ਦੇ ਸੰਧੂ ਸਾਹਿਬ ਵੱਲੋਂ, ਪਹਿਲਾਂ ਕਰਨਲ ਸਤਪਾਲ ਸਾਹਿਬ ਹੀ, ਉਹਨਾਂ ਵੱਲੋਂ ਬਹੁਤ ਵਧੀਆ ਸਹਿਯੋਗ ਤੇ ਸੰਧੂ ਸਾਹਿਬ ਨੇ ਹੁਣ ਐਕਸਮੈਨਾਂ ਵਾਸਤੇ ਜਿਹੜੀ ਪਿੱਛੇ ਬੜੀ ਪ੍ਰੋਬਲਮ ਇੱਕ ਆਈ ਸਰਵਰ ਦੀ, ਤੇ ਨਵਾਂ ਸਰਵਰ ਵੀ ਲਵਾ ਲਿਆ। ਔਰ ਉਸ ਤੋਂ ਬਾਅਦ ਚ ਜਿਹੜੀ ਬਲੱਡ ਦੀ ਲੈਬ ਰਿਪੋਰਟ ਆ, ਉਹ ਵੀ ਇਹਨਾਂ ਦੇ ਮੋਬਾਈਲ ਤੇ ਆ ਜਾਇਆ ਕਰੂ। ECH ਦੇ ਹੁਣ ਕਾਫੀ ਉਪਰਾਲੇ ਜਿਹੜੇ ਐਕਸਮੈਨਾਂ ਵਾਸਤੇ ਵਧੀਆ ਕਰਨ ਡਏ ਨੇ। ਕੁਝ ਪ੍ਰੋਬਲਮਾਂ ਹੈ, ਸਾਡੀ ਸਭ ਤੋਂ ਵੱਡੀ ਪ੍ਰੋਬਲਮ ਇਹ ਆ, ਅਸੀਂ ਇਹ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਤੇ ਇੱਕ ਜਿਹੜੀ ਜਲੰਧਰ ਸਾਡਾ ਸੈਂਟਰ ਆ ECH ਦਾ, ਉਹਨੂੰ ਵੀ ਇਹ ਕਹਿਣਾ ਚਾਹੁੰਦੇ ਆ ਕਿ ਸਾਡੇ ਜਿਹੜੇ ਬਜ਼ੁਰਗ ਮਾਤਾ ਪਿਤਾ ਨੇ ਸੈਨਿਕਾਂ ਦੇ, ਆਧਾਰ ਕਾਰਡ ਤੇ date of birth, PAN card ਤੇ ਅਲੱਗ, ਆਧਾਰ ਕਾਰਡ ਤੇ ਅਲੱਗ, ਤੇ ਸਾਡਾ ਜਿਹੜਾ ਆਰਮੀ ਚੋਂ ECH card ਬਣਿਆ ਦਵਾਈਆਂ ਵਾਲਾ, ਉਹ ਤੇ ਅਲੱਗ, ਉਹਨੂੰ 3 ਮਹੀਨੇ ਬਾਅਦ ਖੋਲ੍ਹ ਕੇ ਬੰਦ ਕੀਤੇ ਜਾ ਰਹੇ ਆ। ਇਹਦੀ ਸਾਡੀ ਇੱਕ ਬਹੁਤ ਵੱਡੀ, ਬਹੁਤ ਵੱਡੀ ਇਹ ਇੱਕ ਸਾਡੇ ਪਰਿਵਾਰਾਂ ਨਾਲ ਧੱਕਾ ਹੋਣ ਡਿਆ ਵੀ ਤਾਂ ਜੋ ਸਾਡਾ PTO order ਆ, ਉਹਦੀ ਡੇਟ ਆਫ ਬਰਥ ਦੇ ਧਿਆਨ ਨਾਲ ਜਿਹੜੇ ਸਾਡੇ ਬਜ਼ੁਰਗ ਨੇ, ਉਹਨਾਂ ਦੇ ਕਾਰਡ ਆ ਜਿਹੜੇ ਬੰਦ ਕੀਤੇ ਗਏ ਆ, ਉਹ ਬੰਦ ਨਾ ਹੋਣ।